ਨਾਥੀ ਦੇ ਵਾ ਨਾਥੀ ਹੈ ਤੇਰੇ ਸਤ ਗੁਰ ਸੋ ਮਨ ਮਾਨਿਆ ਸਤ ਗੁਰ ਸੋ ਮ ਕੀ ਚੇਤਰੀ ਜੈ ਹੋ ਦਿਆਗਰ ਦਰਸ਼ਨ ਦੇਵ ਆਪਣਾ ਐਸੀ ਬਖਸ਼ ਕਰੀ ਜੈ ਅਮ ਤੀਖਤ ਤੇ ਖਾਰੀ ਤੇ ਬਿਕਾਰੀ ਤੇਰੇ ਤੋਂ ਨਜਬਤ ਹੈ ਦਾ ਇੱਕ ਉੰਕਾਰ ਵਾਹਿਗੁਰੂ ਜੀ ਕੀ ਫਤੇ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥੰ ਪਗੋਤੀ ਸਮਰਕਾਇ ਗੁਰੂ ਨਾਨਕ ਲੰਘ ਧਿਆਏ ਫਿਰ ਅੰਗਦ ਗੁਰ ਤੇ ਅੰਮ੍ਰਿਤਦਾਸ ਰਾਮਦਾਸਾ ਹੁਈ ਸਹਾਈ ਅਰਜਨ ਹਰਗੋਬਿੰਦ ਨੋ ਸਿਮਰਾਂ ਸ੍ਰੀ ਹਰਿ ਰਾਏ ਸ੍ਰੀ ਹਰਿ ਗੁਸ਼ੂ ਟਿਆਈਐ ਜਿਸੁ ਦਿੱਠੇ ਸਭ ਦੁਖ ਜਾਇ ਤੈ ਇਕ ਬਹਾਦਰ ਸੁਨਰੀਐ ਘਰ ਨਾਉ ਨਿਦ ਆਵੇ ਘਾਈ ਸੁਖਾਈ ਹੋਈ ਸਹਾਈ ਦਸੋਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੁਖਾਈ ਹੋਈ ਸਹਾਈ ਦਸੋਂ ਪਾਤਸ਼ਾਹਾਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦਾ ਧਿਆਨ ਕਰਕੇ ਬੋਲੋ ਜੀ ਪੰਜਾਂ ਪਿਆਰੀਆਂ ਚੌਹਾਂ ਸਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ ਦੇਗਤ ਲਈ ਤੇਗ ਬਾਹੀ ਦੇਵ ਕੈ ਆਣ ਡਿਠ ਕੀਤਾ ਤਿਨਾਂ ਪਿਆਰੀਆਂ ਸੁਤਿਆਰੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਇਨਾਂ ਸੰਗਾਂ ਸੁਗਣੀਆਂ ਨੇ ਧਰਮ ਹੇਕ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਤਿਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸੁੱਖੇ ਕੇਸਾਂ ਸੁਆਸਾਂ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਬੋਲੋ ਜੀ ਓਤ ਮੈਂ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਤੇ ਆਵੇ ਤੇ ਆਮਨ ਕੋ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ-ਕਹਾਂ ਰਛਿਆ ਰਿਆਇਤ ਦੇਵ ਤੇਗ ਫਟੇ ਬਿਰਭ ਕੇ ਪੈਰ ਪੰਥ ਕੀ ਦੇਖ ਸ੍ਰੀ ਸਾਹਿਬ ਜੀ ਸਹਾਇ ਕਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਸਿਕਾਣ ਸਿੱਖੇਦਾਨ ਕੇ ਸਦਾਨ ਰਹਿਤਦਾਨ ਵਿਵੇਕਦਾਨ ਵਿਸਾਹਦਾਨ ਪ੍ਰੋਸਾਦਾਨ ਦਾਨਾ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ ਨਾਮ ਚੌਕੀਆਂ ਚੰਦੇ ਭੂਗੇ ਜੁਗ ਜੁਗ ਅਟਲ ਧਰਮ ਦਾ ਜੈਕਾਰ ਬੋਲੋ ਜੀ ਖੰਡਾ ਮਾਨੀਆ ਮੱਤ ਉੱਚੀ ਮੱਤ ਪੱਤ ਦਾ ਰਾਖਾ ਆਪਵਾਹੀ ਗੁਰੂ ਰੇਅ ਅਕਾਲ ਪੁਰਖ ਅੰਤ੍ਰਜਾਮੀ ਆਪਣੇ ਪੰਥ ਦੀ ਸਦਾ ਸੁਹਾਈ ਦਾ ਤਰਜੀਓ ਸ੍ਰੀਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵੇਛੜਿਆ ਗਿਆ ਹੈ ਇਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੰਬਰ 200 ਹੈ ਨਿਮਾਨਿਆ ਦੇ ਨੇ ਤਾਂ ਆਂਦੇ ਤਾਨ ਲੈ ਉੱਟਿਆਂਦੇ ਓਟ ਧੰਨ ਧੰਨ ਸਤਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਗੁਰ ਜੀ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਸਤਿਗੁਰੂ ਆਪ ਜੀ ਦੇ ਬਾਣੇ ਅੰਦਰ ਰਾਤਮਕੇਤ ਹੋਏ ਹੈ ਚਾਰ ਪਰ ਦਿਨ ਆਇਆ ਆਉ ਜੀ ਦੇ ਬਾਣੀ ਅੰਦਰ ਸੇਵਾ ਸਿਵਰਨ ਕਰਦੇ ਆ ਬਤੇਤ ਕਰਾਉਣਾ ਕਾਮ ਕ੍ਰੋਧ ਨੇ ਮੋਰੀ ਧਾਰ ਤੋਂ ਬਚਾਉਣਾ ਧਨ ਤਾਨ ਅਮਰ ਸਹੀਦ ਬਾਬਾ ਦੀਪ ਸਿੰਘ ਜੀ ਇਹਨਾਂ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਗ ਸਾਹਿਬ ਜੀ ਦੇ ਇੱਥੇ ਪਾਵਨ ਦਰਬਾਰ ਦੇ ਅੰਦਰ ਸਤਿਗੁਰ ਦੇ ਸੁੰਦਰ ਸੁੰਗਾ ਸੜ ਤਿਆਰ ਹਨ ਸੁੰਦਰ ਸਿੰਘਾਸਣ ਤੇ ਸੱਜ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰ ਆਪ ਜੀ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਕਰੋ ਸਤਿਗੁਰ ਦੇ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੋਲ ਫੋਲ ਪੇਟਾਣਾ ਸੁਆਲਾ ਦਰ ਪ੍ਰਵਾਨ ਕਰਨੀਆਂ ਯਾਤਰਾ ਸਭ ਲਈ ਕਰਨੇ ਸ਼ਬ ਭਾਵਨਾਵਾਂ ਪੂਰੇ ਆ ਪਰ ਨਹੀਂ ਆ ਸਰਬਸਤ ਦੀ ਕਾਰਜਰਾਸ਼ ਕਰ ਲੈ ਸਤਿਗੁਰ ਦੀ ਸੰਗਤਾਂ ਹਾਜ਼ਰ ਹਨ ਆ ਜੀ ਦੇ పాਦਨ ਸਰੂਪ ਸੇਖ ਆਸਨੇ ਸਥਾਨ ਤੋਂ ਪ੍ਰਕਾਸ਼ ਸਥਾਨ ਨੂੰ ਲਜਾਂਦੇ ਅੱਗੇ ਆ ਬੈਸ ਰਾਸਤੇ ਦੀ ਰਵਾਨੀ ਦੇ ਬਾਦਸ਼ਾਹ ਰਾਸਤੇ ਤੇ ਆਇਆ ਸਾਡਾ ਸਹਾਈ ਹੋਣਾ ਸੋਹ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਤੇ ਪਿਆਰ ਹੈ ਨਾਮ ਅਪਨਾਵ ਚੜ੍ਹਦੇ ਕੜਾ ਮੇਰੇ ਭਾਰੇ ਸਰਬੱਤ ਦਾ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ تنهي هاڻي اٿي وڌي مه به بندالا پتر به اندر آڻي ٿا